ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ video ਦਾ ਵਿਸ਼ਾ ਹੈ ਜੀ ਕਿ ਜੇਕਰ ਘਰ ਦਾ ਕੋਈ ਵੀ ਜੀ ਦੁਪਹਿਰ ਵੇਲੇ ਇਸ ਸ਼ਬਦ ਦਾ ਜਾਪ ਕਰ ਲੈਂਦਾ ਹੈ ਤਾਂ ਤੁਹਾਡੇ ਘਰ ਦੇ ਜੀਆਂ ਦੇ ਵਾਰੇ ਨਿਆਰੇ ਹੋ ਜਾਣਗੇ, ਉਹਨਾਂ ਦੀ ਤਾਂ ਕਿਸਮਤ ਹੀ ਬਦਲ ਜਾਵੇਗੀ, ਤੁਹਾਡੇ ਪਰਿਵਾਰ ਵਿੱਚ ਹਮੇਸ਼ਾ ਦੇ ਲਈ ਸੁੱਖ ਸ਼ਾਂਤੀ ਬਣ ਜਾਵੇਗੀ। ਬਸ ਇੱਕ ਹੀ ਜੀ ਜੇਕਰ ਇਸ ਸ਼ਬਦ ਦਾ ਜਾਪ ਕਰ ਲਵੇ ਤਾਂ। video ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਆਪਣੀ ਅੱਜ ਦੀ video ਦਾ ਵਿਸ਼ਾ ਹੈ ਜੀ ਕਿ ਜੇਕਰ ਦੁਪਹਿਰ ਵੇਲੇ 108 ਵਾਰ ਇਸ ਸ਼ਬਦ ਦਾ ਜਾਪ ਕਰ ਲਿਆ ਜਾਵੇ ਤਾਂ ਸਾਡੇ ਘਰ ਦਾ ਮਾਹੌਲ ਬਦਲ ਸਕਦਾ ਹੈ, ਸਾਡੇ ਘਰ ਦੇ ਜੀਆਂ ਦਾ ਸੁਭਾਅ, ਸਾਡੀ ਕਿਸਮਤ ਬਦਲ ਸਕਦੀ ਹੈ। ਉਹ ਕਿਹੜਾ ਸ਼ਬਦ ਹੈ, ਦੁਪਹਿਰ ਵੇਲੇ ਹੀ ਕਿਉਂ ਜਾਪ ਕਰਨਾ ਚਾਹੀਦਾ ਹੈ, ਇਸ ਸਾਰੀ ਗੱਲਬਾਤ ਨੂੰ ਆਪਾਂ ਅੱਜ ਦੀ video ਦੇ ਵਿੱਚ ਕਰਾਂਗੇ ਜੀ। ਇਸ ਲਈ ਸਾਧ ਸੰਗਤ ਜੀ, ਇਸ video ਨੂੰ ਪੂਰੀ ਹੀ ਅੰਤ ਤੱਕ ਧਿਆਨ ਨਾਲ ਸੁਣਨਾ ਜੀ ਤੇ ਸਮਝ ਲੈਣਾ ਜੀ। ਜੇਕਰ ਸਾਡੇ ਘਰ ਦਾ ਇੱਕ ਵੀ ਜੀ 108 ਵਾਰ ਇਸ ਸ਼ਬਦ ਦਾ ਜਾਪ ਕਰ ਲੈਂਦਾ ਹੈ ਤਾਂ ਸਾਡੇ ਘਰ ਦੀ ਤਾਂ ਕਾਇਆ ਹੀ ਪਲਟ ਜਾਵੇਗੀ, ਸਾਡੇ ਘਰ ਦੇ ਵਿੱਚ ਹਮੇਸ਼ਾ ਦੇ ਲਈ ਸੁੱਖ ਸ਼ਾਂਤੀ ਦਾ ਪ੍ਰਵਾਹ ਬਣ ਜਾਵੇਗਾ, ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਤੇ ਨਾਲ ਹੀ ਸਾਡੇ ਘਰ ਦੇ ਜੀਆਂ ਦਾ ਦੇਖਣਾ ਕਿ ਸੁਭਾਅ ਵੀ ਬਦਲਣਾ ਸ਼ੁਰੂ ਹੋ ਜਾਵੇਗਾ। ਇੰਨੀ ਸ਼ਕਤੀ ਹੈ ਇਸ ਜਾਪ ਦੇ ਵਿੱਚ, ਇਸ ਸ਼ਬਦ ਦੇ ਜਾਪ ਵਿੱਚ। ਤਾਂ ਇਸ ਕਰਕੇ ਮੇਰੀਆਂ ਭੈਣਾਂ ਨੂੰ ਤਾਂ ਖਾਸ ਕਰਕੇ ਬੇਨਤੀ ਹੈ ਜੀ ਕਿ ਇਸ ਸ਼ਬਦ ਦਾ ਜਾਪ ਜ਼ਰੂਰ ਹੀ ਕਰਨ। ਜੇਕਰ ਕੋਈ ਮੇਰਾ ਵੀਰ ਘਰ ਦੇ ਵਿੱਚ ਰਹਿੰਦਾ ਹੈ ਤਾਂ ਉਹ ਵੀ ਇਸ ਸ਼ਬਦ ਦਾ ਜਾਪ ਕਰ ਸਕਦਾ ਹੈ। ਉਸ ਦੇ ਜਾਪ ਕਰਨ ਨਾਲ ਵੀ ਘਰ ਦੇ ਵਿੱਚ ਬਰਕਤ ਆ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਵੇਖਣਾ ਕਿ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਬਦਲਾਵ ਤਾਂ ਹਮੇਸ਼ਾ ਗੁਰਬਾਣੀ ਦੇ ਗਿਆਨ ਨੇ ਹੀ ਕਰਨੇ ਹਨ। ਪਰ ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਬਾਕੀ ਸਾਰੇ ਕੰਮਾਂ ਦੇ ਲਈ ਸਮਾਂ ਕੱਢ ਲੈਂਦੇ ਹਾਂ, ਪਰ ਜਦੋਂ ਵੀ ਗੱਲ ਗੁਰੂ ਦੀ ਆਉਂਦੀ ਹੈ ਜਾਂ ਗੁਰਬਾਣੀ ਪੜ੍ਹਨ ਦੀ ਆਉਂਦੀ ਹੈ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਤਾਂ ਸਮਾਂ ਹੀ ਨਹੀਂ ਹੈ, ਸਾਡੇ ਕੰਮਾਂ ਕਾਰਾਂ ਦੇ ਰੁਝੇਵੇਂ ਬਹੁਤ ਜ਼ਿਆਦੇ ਹਨ, ਸਾਨੂੰ ਸਮਾਂ ਹੀ ਨਹੀਂ ਮਿਲਦਾ। ਜੇਕਰ ਤੁਸੀਂ ਸਮਝਦੇ ਹੋ ਕਿ ਇਹ ਹੁਣ ਦੀ ਗੱਲ ਹੈ ਕਿ ਹੁਣ ਰੁਝੇਵੇਂ ਬਹੁਤ ਵੱਧ ਚੁੱਕੇ ਹਨ, ਸਾਧ ਸੰਗਤ ਜੀ ਨਹੀਂ, ਹਮੇਸ਼ਾ ਤੋਂ ਇਹ ਗੱਲ ਹੀ ਚੱਲਦੀ ਆ ਰਹੀ ਹੈ। ਕਹਿੰਦੇ ਹਨ ਕਿ ਬਾਬਾ ਫਰੀਦ ਜੀ ਦੇ ਸਮੇਂ ਦੀ ਗੱਲ ਹੈ। ਬਾਬਾ ਫਰੀਦ ਜੀ ਦੇ ਕੋਲ ਜਦੋਂ ਵੀ ਲੋਕ ਦਰਸ਼ਨਾਂ ਦੇ ਲਈ ਆਉਂਦੇ ਤਾਂ ਬਾਬਾ ਫਰੀਦ ਜੀ ਦੇ ਅੱਗੇ ਕਾਫੀ ਸਾਰੀ ਮਾਇਆ ਭੇਟ ਕਰ ਦਿੱਤੀ ਜਾਂਦੀ ਅਤੇ ਬਾਬਾ ਜੀ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ ਕਿ ਸਾਡੇ ਸਾਹਮਣੇ ਕੋਈ ਮਾਇਆ ਵੀ ਭੇਟਾ ਰੱਖੇ।
ਉਹ ਬੜਾ ਹੀ ਮਨ੍ਹਾ ਕਰਦੇ ਸਨ, ਪਰ ਲੋਕ ਆਪਣੇ ਪਿਆਰ ਨੂੰ ਜਤਾਉਣ ਦਾ ਇਹ ਤਰੀਕਾ ਸਮਝਦੇ ਸਨ ਕਿ ਜਿੰਨੀ ਵੀ ਮਾਇਆ ਭੇਟ ਕੀਤੀ ਜਾਵੇ, ਅਸੀਂ ਓਨਾ ਹੀ ਗੁਰੂ ਦੇ ਨਾਲ ਪਿਆਰ ਕਰਦੇ ਹਾਂ। ਇਹੀ ਦੱਸਦੇ ਅਤੇ ਪਿਆਰ ਦੇ ਨਾਲ ਮਾਇਆ ਸੇਵਾਵਾਂ ਭੇਟ ਕਰੀ ਜਾਂਦੇ। ਕਹਿੰਦੇ ਇੱਕ ਦਿਨ ਇਸੇ ਹੀ ਤਰ੍ਹਾਂ ਬਾਬਾ ਫਰੀਦ ਜੀ ਦੇ ਅੱਗੇ ਕਾਫੀ ਸਾਰੀ ਮਾਇਆ ਦੀ ਭੇਟਾ ਰੱਖੀ ਗਈ। ਕਹਿੰਦੇ ਹਨ ਕਿ ਬਾਬਾ ਫਰੀਦ ਜੀ ਜਿੱਥੇ ਬੈਠੇ ਸਨ, ਉਸ ਤੋਂ ਸਾਹਮਣੇ ਦੂਰ ਧੁੱਪ ਦੇ ਵਿੱਚ ਮਜ਼ਦੂਰ ਮਜ਼ਦੂਰੀ ਕਰ ਰਹੇ ਸਨ, ਦਿਹਾੜੀ ਕਰ ਰਹੇ ਸਨ। ਕਹਿੰਦੇ ਹਨ ਕਿ ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਸੀ ਕਿਉਂਕਿ ਗਰਮੀਆਂ ਦੇ ਦਿਨ ਸਨ। ਤੇ ਕਹਿੰਦੇ ਕਿ ਬਾਬਾ ਜੀ ਨੇ ਜਦ ਉਹ ਮਜ਼ਦੂਰਾਂ ਨੂੰ ਉਪਦੇਸ਼ ਕੰਮ ਕਰਦਿਆਂ ਹੋਇਆਂ ਨੂੰ ਦੇਖਿਆ ਤਾਂ ਮਨ ਦੇ ਵਿੱਚ ਤਰਸ ਦੀ ਦਇਆ ਦੀ ਭਾਵਨਾ ਆ ਗਈ ਕਿ ਇੰਨੀ ਜ਼ਿਆਦਾ ਤੇਜ਼ ਧੁੱਪ ਲੱਗੀ ਹੋਈ ਹੈ ਤੇ ਇਹ ਮਜ਼ਦੂਰ ਵਿਚਾਰੇ ਕਿੰਨੀ ਦੇਰ ਦੇ ਕੰਮ ਕਰ ਰਹੇ ਹਨ। ਕਹਿੰਦੇ ਕਿ ਉਹਨਾਂ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਇੰਨੀ ਜ਼ਿਆਦਾ ਧੁੱਪ ਦੇ ਵਿੱਚ ਕੰਮ ਕਰ ਰਹੇ ਹੋ, ਤੁਹਾਡੀ ਕੀ ਮਜਬੂਰੀ ਹੈ? ਤਾਂ ਕਹਿੰਦੇ ਕਿ ਉਹਨਾਂ ਮਨੁੱਖਾਂ ਨੇ ਕਿਹਾ ਕਿ ਬਾਬਾ ਜੀ, ਸਾਡੇ ਘਰ ਪਰਿਵਾਰ ਦਾ ਗੁਜ਼ਾਰਾ ਹੀ ਸਾਡੀ ਇਸ ਮਜ਼ਦੂਰੀ ਦੇ ਨਾਲ ਚੱਲਦਾ ਹੈ। ਜੇਕਰ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲਾਂਗੇ? ਸਾਡੀ ਤਾਂ ਰੋਜੀ ਰੋਟੀ ਹੀ ਇਹੀ ਹੈ। ਬਾਕੀ ਜੇਕਰ ਅਸੀਂ ਕੰਮ ਕਰਾਂਗੇ, ਪੈਸੇ ਕਮਾਵਾਂਗੇ, ਤਾਂ ਹੀ ਸਾਡਾ ਪਰਿਵਾਰ ਰਾਤ ਨੂੰ ਰੋਟੀ ਛਕ ਸਕਦਾ ਹੈ। ਤਾਂ ਸਾਡੇ ਪਰਿਵਾਰ ਦੀ ਆਪਣੀਆਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ, ਆਪਣੇ ਪੇਟ ਦੀ ਭੁੱਖ ਮਿਟਾਉਣ ਦੇ ਲਈ ਇਸ ਧੁੱਪ ਦੇ ਵਿੱਚ ਸਾਨੂੰ ਕੰਮ ਕਰਨਾ ਹੀ ਪੈਂਦਾ ਹੈ। ਕਹਿੰਦੇ ਹਨ ਕਿ ਬਾਬਾ ਜੀ ਨੇ ਕਿਹਾ, ਚਲੋ ਜੇਕਰ ਅੱਜ ਦੇ ਦਿਨ ਦੀ ਦਿਹਾੜੀ ਮੈਂ ਤੁਹਾਨੂੰ ਦੇ ਦੇਵਾਂ ਤਾਂ ਤੁਸੀਂ ਮੇਰਾ ਕੰਮ ਕਰ ਸਕਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਅਸੀਂ ਤਾਂ ਮਜ਼ਦੂਰੀ ਹੀ ਕਰਨੀ ਹੈ, ਸਾਨੂੰ ਜਿਹੜਾ ਵੀ ਕੋਈ ਦਿਹਾੜੀ ਦੇ ਦੇਵੇ ਅਸੀਂ ਉਸੇ ਦਾ ਹੀ ਕੰਮ ਕਰ ਦੇਵਾਂਗੇ, ਸਾਨੂੰ ਤਾਂ ਦਿਹਾੜੀ ਚਾਹੀਦੀ ਹੈ, ਤੁਸੀਂ ਦੱਸ ਦਿਓ ਜਿਹੜਾ ਕੰਮ ਤੁਸੀਂ ਕਰਵਾਉਣਾ ਹੈ। ਕਹਿੰਦੇ ਕਿ ਬਾਬਾ ਜੀ ਨੇ ਸਾਰਿਆਂ ਨੂੰ ਇੱਕ ਇੱਕ ਕਰਕੇ ਕਿਹਾ ਕਿ ਅੰਦਰ ਆ ਜਾਓ ਅਤੇ ਨਾਮ ਜਪਣਾ ਸ਼ੁਰੂ ਕਰ ਦਿਓ। ਕਹਿੰਦੇ ਕਿ ਉਹ ਮਨੁੱਖ ਸਾਰੇ ਹੀ ਅੰਦਰ ਜਾ ਕੇ ਕਮਰੇ ਦੇ ਵਿੱਚ ਜਿੱਥੇ ਸੁੱਖ ਆਸਣ ਸੀ ਉੱਥੇ ਬੈਠ ਗਏ ਤੇ ਨਾਮ ਜਪਣਾ ਸ਼ੁਰੂ ਕਰ ਦਿੱਤਾ। ਕੁਝ ਦੇਰ ਤੱਕ ਕਹਿੰਦੇ ਕਿ ਉਹਨਾਂ ਨੇ ਨਾਮ ਜਪਿਆ, ਫਿਰ ਸਾਰਿਆਂ ਨੇ ਹੀ ਪਾਸੇ ਵਟਣੇ ਸ਼ੁਰੂ ਕਰ ਦਿੱਤੇ ਤੇ ਉਹ ਥੱਕ ਚੁੱਕੇ ਸਨ ਤੇ ਉਹਨਾਂ ਨੂੰ ਨੀਂਦ ਆਉਣੀ ਵੀ ਸ਼ੁਰੂ ਹੋ ਗਈ। ਹੌਲੀ ਹੌਲੀ ਕਹਿੰਦੇ ਕਿ ਉਹ ਸਭ ਨੇ ਨਾਮ ਜਪਣਾ ਬੰਦ ਵੀ ਕਰ ਦਿੱਤਾ ਅਤੇ ਬਾਬਾ ਜੀ ਦੇ ਅੱਗੇ ਆ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬਾਬਾ ਜੀ, ਨਹੀਂ, ਸਾਡੇ ਤੋਂ ਇਹ ਕੰਮ ਨਹੀਂ ਹੋਣਾ, ਅਸੀਂ ਧੁੱਪ ਵਿੱਚ ਮਜ਼ਦੂਰੀ ਕਰ ਸਕਦੇ ਹਾਂ ਪਰ ਅੰਦਰ ਛਾਵੇਂ ਬੈਠ ਕੇ ਨਾਮ ਨਹੀਂ ਜਪ ਸਕਦੇ। ਤੇ ਕਹਿੰਦੇ ਕਿ ਬਾਬਾ ਜੀ ਬਹੁਤ ਹੀ ਹੈਰਾਨ ਹੋਏ ਕਿ ਧੁੱਪ ਵਿੱਚ ਕੰਮ ਕਰਨਾ ਮਨਜ਼ੂਰ ਹੈ, ਪਰ ਛਾਵੇਂ ਬੈਠ ਕੇ ਤੁਸੀਂ ਉਸ ਮਾਲਕ ਦਾ ਨਾਮ ਕਿਉਂ ਨਹੀਂ ਜਪ ਸਕਦੇ?
ਤੇ ਸਾਧ ਸੰਗਤ ਜੀ, ਇਹੀ ਹਾਲ ਤਾਂ ਸਾਡਾ ਹੈ। ਅਸੀਂ ਵੀ ਬਾਕੀ ਕੰਮ ਕਾਰ ਸਾਰੇ ਕਰ ਲੈਂਦੇ ਹਾਂ ਜਿਨ੍ਹਾਂ ਦਾ ਸਾਨੂੰ ਅੱਜ ਤੱਕ ਨਾ ਕੋਈ ਫਾਇਦਾ ਹੋਇਆ ਹੈ ਤੇ ਨਾ ਹੀ ਹੋਣਾ ਹੈ। ਉਸ ਕੰਮ ਕਰਨ ਨੂੰ ਅਸੀਂ ਆਪਣੀ ਮਜਬੂਰੀ ਵੀ ਸਮਝਦੇ ਹਾਂ ਤੇ ਹੱਕ ਵੀ ਸਮਝਦੇ ਹਾਂ, ਪਰ ਜੇਕਰ ਅਸੀਂ ਆਪਣੀ ਮਜਬੂਰੀ ਨੂੰ ਕੰਮ ਕਰਦੇ ਹਾਂ ਤਾਂ ਫਿਰ ਤਾਂ ਠੀਕ ਹੈ, ਸਾਰੇ ਕੰਮਾਂ ਕਾਰਾਂ ਦੇ ਲਈ ਸਮਾਂ ਕੱਢਦੇ ਹਾਂ, ਪਰ ਜਦ ਵਾਹਿਗੁਰੂ ਅਕਾਲ ਪੁਰਖ ਜੀ ਦੀ ਵਾਰੀ ਆਉਂਦੀ ਹੈ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਸਮਾਂ ਨਹੀਂ ਹੈ, ਅਸੀਂ ਇਹ ਨਹੀਂ ਕਰ ਸਕਦੇ। ਜੇਕਰ ਅਸੀਂ ਉਸ ਦਾ ਨਾਮ ਪਹਿਲਾਂ ਜਪਾਂਗੇ ਤੇ ਬਾਕੀ ਦੇ ਕੰਮ ਸਾਰੇ ਬਾਅਦ ਵਿੱਚ ਕਰਾਂਗੇ ਤਾਂ ਦੇਖਣਾ ਸਾਧ ਸੰਗਤ ਜੀ, ਕੰਮ ਕਰਨੇ ਵੀ ਆਸਾਨ ਹੋ ਜਾਣਗੇ, ਸਾਡੇ ਕੰਮਾਂ ਦੇ ਵਿੱਚ ਪਾਤਸ਼ਾਹ ਜੀ ਆਪ ਵਰਤ ਜਾਣਗੇ। ਪਰ ਨਹੀਂ, ਅਸੀਂ ਕੰਮ ਨੂੰ ਪਹਿਲ ਦਿੰਦੇ ਹਾਂ, ਨਾਮ ਜਪਣ ਨੂੰ ਅਸੀਂ ਇੱਕ ਪਾਸੇ ਹੀ ਰੱਖਿਆ ਹੋਇਆ ਹੈ ਕਿ ਜਦ ਸਮਾਂ ਮਿਲੇਗਾ ਉਦੋਂ ਕਰ ਲਵਾਂਗੇ, ਕਿਉਂਕਿ ਘਰ ਪਰਿਵਾਰ ਦੀਆਂ ਜ਼ਰੂਰਤਾਂ ਦੇ ਲਈ, ਘਰ ਪਰਿਵਾਰ ਦੀਆਂ ਲੋੜਾਂ ਦੇ ਲਈ ਸਾਨੂੰ ਕੰਮ ਕਰਨਾ ਹੀ ਪੈਣਾ ਹੈ। ਪਰ ਨਾਲ ਨਾਲ ਜੇਕਰ ਅਸੀਂ ਉਸ ਨਾਮ ਨੂੰ ਵੀ ਨਹੀਂ ਵਿਸਾਰਾਂਗੇ, ਉਸ ਦਾਤਾਂ ਦੇਣ ਵਾਲੇ ਨੂੰ ਵੀ ਜੇਕਰ ਅਸੀਂ ਯਾਦ ਰੱਖਾਂਗੇ, ਤਾਂ ਜੋ ਸਾਡੇ ਵੀਰ ਅਤੇ ਭੈਣਾਂ ਜਿਹੜੇ ਕਹਿੰਦੇ ਹਨ ਕਿ ਸਾਡੇ ਕੋਲ ਨਾਮ ਜਪਣ ਦਾ ਸਮਾਂ ਹੈ ਹੀ ਨਹੀਂ, ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਆਪਾਂ ਕਿਸੇ ਵੇਲੇ ਵੀ ਜਪ ਕਰ ਸਕਦੇ ਹਾਂ, ਕਿਸੇ ਵੇਲੇ ਵੀ ਅਸੀਂ ਜਾਪ ਕਰ ਸਕਦੇ ਹਾਂ। ਇੱਥੇ ਮਹਾਂਪੁਰਖ ਜੀ ਕਹਿੰਦੇ ਹੁੰਦੇ ਹਨ ਕਿ ਸਾਨੂੰ ਜੇਕਰ ਬਿਲਕੁਲ ਵੀ ਸਮਾਂ ਨਹੀਂ ਮਿਲਦਾ, ਕਿ ਸਾਨੂੰ ਰੋਟੀ ਖਾਣ ਦਾ ਸਮਾਂ ਵੀ ਨਹੀਂ ਮਿਲਦਾ? ਅਸੀਂ ਰੋਟੀ ਖਾਣ ਦਾ ਸਮਾਂ ਤਾਂ ਕੱਢਦੇ ਹੀ ਹਾਂ ਨਾ। ਜੇਕਰ ਅਸੀਂ ਰੋਟੀ ਖਾਣ ਤੋਂ ਪਹਿਲਾਂ ਪਰਮਾਤਮਾ ਜੀ ਦਾ ਸ਼ੁਕਰਾਨਾ ਹੀ ਕਰ ਲਈਏ, ਰੋਟੀ ਖਾਣ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰ ਲਈਏ, ਉੱਠਦਿਆਂ ਬੈਠਦਿਆਂ, ਸਵੇਰੇ ਉੱਠਦਿਆਂ, ਰਾਤ ਨੂੰ ਸੌਂਦਿਆਂ ਪਰਮਾਤਮਾ ਦਾ ਸ਼ੁਕਰਾਨਾ ਕਰ ਲਈਏ। ਜੇਕਰ ਅਸੀਂ ਇਸ ਤਰ੍ਹਾਂ ਖਾਸ ਮੌਕਿਆਂ ਉੱਤੇ ਬਹਾਨੇ ਸਮਝ ਕੇ ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ ਤਾਂ ਦੇਖਣਾ ਸਾਧ ਸੰਗਤ ਜੀ, ਪਰਮਾਤਮਾ ਜੀ ਦੀ ਕਿਰਪਾ ਸਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇਗੀ। ਇੱਥੇ ਮਹਾਂਪੁਰਖਾਂ ਨੇ ਸਾਨੂੰ ਇੱਕ ਜੁਗਤੀ ਦੱਸੀ ਹੈ ਕਿ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਪਾਠ ਨਹੀਂ ਹੁੰਦਾ, ਦਿਨ ਦੇ ਕੰਮਾਂ ਕਾਰਾਂ ਕਰਕੇ ਵੀ ਪਾਠ ਨਹੀਂ ਹੁੰਦਾ, ਜੇਕਰ ਅਸੀਂ ਦੁਪਹਿਰ ਵੇਲੇ ਹੀ ਸਮਾਂ ਕੱਢ ਲਈਏ, 108 ਵਾਰ ਮੂਲ ਮੰਤਰ ਦਾ ਜਾਪ ਹੀ ਕਰ ਲਈਏ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰ ਲਈਏ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਮਿਹਰਾਂ ਬਰਕਤਾਂ ਸਾਡੇ ਉੱਤੇ ਹਮੇਸ਼ਾ ਦੇ ਲਈ ਹੋ ਜਾਣਗੀਆਂ। ਸਾਡੇ ਘਰ ਦਾ ਮਾਹੌਲ ਬਦਲ ਜਾਵੇਗਾ, ਪਰਿਵਾਰ ਦੇ ਜੀਆਂ ਦਾ ਸੁਭਾਅ ਬਦਲ ਜਾਵੇਗਾ। ਸਾਡੇ ਮਨ ਅੰਦਰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਸ਼ਰਧਾ ਹੋਣੀ ਸ਼ੁਰੂ ਹੋ ਜਾਵੇਗੀ। ਬਸ ਜਿਸ ਦਿਨ ਸਾਡੇ ਉੱਪਰ ਇਹ ਕਿਰਪਾ ਹੋ ਗਈ ਤਾਂ ਫਿਰ ਸਾਡਾ ਇਹ ਬਹਾਨਾ ਮੁੱਕ ਜਾਵੇਗਾ। ਪਾਠ ਕਰਨ ਦਾ ਸਾਡੇ ਕੋਲ ਸਮਾਂ ਨਹੀਂ ਹੈ, ਸਮਾਂ ਸਾਨੂੰ ਆਪ ਕੱਢਣਾ ਪਵੇਗਾ।
ਜੇਕਰ ਸਵੇਰ ਵੇਲੇ ਨਹੀਂ ਕਰ ਸਕਦੇ, ਸ਼ਾਮ ਵੇਲੇ ਵੀ ਨਹੀਂ ਕਰ ਸਕਦੇ, ਜੇਕਰ ਦੁਪਹਿਰ ਵੇਲੇ ਹੀ ਉਸ ਮਾਲਕ ਨੂੰ ਯਾਦ ਕਰ ਲਈਏ ਤੇ ਮਾਲਕ ਨੂੰ ਸਾਡੇ ਉੱਤੇ ਕਿਰਪਾ ਕਰਨੀ ਹੀ ਪਵੇਗੀ। ਸਾਧ ਸੰਗਤ ਜੀ, ਜੇਕਰ ਤੁਸੀਂ ਵੇਖੋ ਤਾਂ ਮਾਲਕ ਦੇ ਹੱਥਾਂ ਦੇ ਵਿੱਚ ਹੀ ਸਾਡੇ ਸਾਹ ਚੱਲ ਰਹੇ ਹਨ। ਜੇਕਰ ਉਹ ਚਾਹੁੰਦਾ ਹੈ ਤਾਂ ਅਸੀਂ ਜਿਉਂਦੇ ਹਾਂ, ਜੇਕਰ ਉਹ ਸਾਡੇ ਉੱਤੋਂ ਆਪਣਾ ਹੱਥ ਚੁੱਕ ਲਵੇ ਤਾਂ ਅਸੀਂ ਇੱਕ ਛਿਨ ਦੇ ਬਰਾਬਰ ਹਾਂ। ਤੇ ਇਸ ਦੇ ਲਈ ਜੇਕਰ ਅਸੀਂ ਮੂਲ ਮੰਤਰ ਦਾ ਜਾਪ ਵੀ ਪੂਰੇ ਪਿਆਰ ਤੇ ਸਤਿਕਾਰ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਵਾਹਿਗੁਰੂ ਜੀ ਨੂੰ ਅੰਗ ਸੰਗ ਜਾਣ ਕੇ ਕਰਦੇ ਹਾਂ, ਤਾਂ ਵੇਖਣਾ ਕਿ ਘਰ ਵਿੱਚ ਹੁੰਦਾ ਹੋਇਆ ਬਦਲਾਵ ਤੁਸੀਂ ਆਪ ਵੇਖੋਗੇ। ਸਾਧ ਸੰਗਤ ਜੀ, ਤੁਸੀਂ ਅੱਜ ਤੋਂ ਹੀ ਪ੍ਰਣ ਕਰ ਲਓ ਕਿ ਪਰਮਾਤਮਾ ਜੀ ਦੀਆਂ ਅਸੀਂ ਖੁਸ਼ੀਆਂ ਬਰਕਤਾਂ ਹਾਸਿਲ ਕਰਨੀਆਂ ਹਨ। ਵੈਸੇ ਤਾਂ ਸਾਧ ਸੰਗਤ ਜੀ, ਸਾਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਅੰਮ੍ਰਿਤ ਵੇਲੇ ਨੂੰ ਸੰਭਾਲਣਾ ਚਾਹੀਦਾ ਹੈ। ਜੇਕਰ ਅਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਾਂਗੇ ਤਾਂ ਸਾਡੇ ਬੱਚੇ ਵੀ ਸਾਡੇ ਕੋਲੋਂ ਹੀ ਸਿੱਖਣਗੇ ਕਿ ਸਾਡੇ ਮਾਤਾ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਨ, ਅਸੀਂ ਵੀ ਕਰਨਾ ਹੈ। ਜੇਕਰ ਬਾਣੀ ਦਾ ਪਾਠ ਕਰਨਾ ਹੈ, ਕਿਸੇ ਵੀ ਬਾਣੀ ਦਾ ਪਾਠ ਕਰ ਸਕਦੇ ਹੋ। ਜੇਕਰ ਪਾਠ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਜੀ ਦਾ ਜਾਪ ਹੀ ਕਰਨਾ ਸ਼ੁਰੂ ਕਰ ਦਿਓ। ਫਿਰ ਵੇਖਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਰਕਤ ਤੁਹਾਡੇ ਘਰ ਤੇ ਹਮੇਸ਼ਾ ਦੇ ਲਈ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।